ਗੱਲ ਪੰਜਾਬ ਦੀ ਕਰੀਏ ਨਾ ਕਿ ਪਿਛਲੇ ਸੱਤ ਅੱਠ ਸਾਲਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਮੌਤ ਦੀ ਸਜ਼ਾ ਹੈ ਨਾ, ਇਹ ਰੇੜੀ ਤੇ ਪਈ ਮੂੰਗਫਲੀ ਤੋਂ ਵੀ ਸਸਤੀ ਹੋ ਗਈ। ਕਿਸੇ ਨੇ ਵੀ ਮਾੜੀ ਜੀ ਹੂੰ ਹਾਂ ਕੀਤੀ ਨਹੀਂ ਤੇ ਸਿਰ 'ਚ ਗੋਲੀ। ਪੰਜਾਬ ਨੇ ਉੱਨੀ ਸੌ ਅੱਸੀ ਤੋਂ ਬਾਅਦ ਇੱਕ ਕਾਲਾ ਦੌਰ ਹੰਢਾਇਆ, ਜਦੋਂ ਸਾਡੇ ਆਪਣੇ ਹੀ ਭੈਣ ਭਰਾ ਜਿਹੜੇ ਪੁਲਿਸ ਦੇ ਵਿੱਚ ਆ, ਉਹਨਾਂ ਆਪਣੇ ਹੀ ਭੈਣ ਭਰਾ ਚੁੱਕ ਚੁੱਕ ਬੇਕਸੂਰ ਬੇਗੁਨਾਹ ਪੱਠੇ ਵੱਢਦੇ ਨੌਜਵਾਨ, ਸਕੂਲੇ ਜਾਂਦੇ ਬੱਚੇ ਮਾਰੇ। ਖਾੜਕੂਵਾਦ ਦਾ ਨਾਂ ਲਾ ਲੈ ਕੇ ਤਰੱਕੀਆਂ ਲਈਆਂ। ਚਲੋ ਉਹ ਤੋਂ ਬਾਅਦ ਪਨੀਰੀ ਫੇਰ ਜਵਾਨ ਹੁੰਦੀ ਆ, ਦੋ ਹਜ਼ਾਰ ਚੌਦਾਂ ਪੰਦਰਾਂ ਆਉਂਦਾ ਆ ਤੇ ਪਰ ਹੁਣ ਮੈਦਾਨ ਹੋ ਰਿਹਾ। ਹੁਣ ਗੈਂਗਵਾਰ ਦੇ ਨਾਂ ਤੇ ਆਏ ਦਿਨ ਆਹ ਫਲਾਣੇ ਗਰੁੱਪ ਦਾ ਆ, ਉਹ ਫਲਾਣੇ ਗਰੁੱਪ ਨੇ ਜ਼ਿੰਮੇਵਾਰੀ ਲੈ ਲਈ। ਯਾਰ ਪਹਿਲੀ ਵਾਰ ਸੁਣੀਦਾ ਸੀ ਕਿ ਜਿਹੜੀ ਮੌਤ ਦੀ ਸਜ਼ਾ ਕਿਸੇ ਵਾਸਤੇ ਮੁਕੱਰਰ ਹੁੰਦੀ ਆ ਨਾ, ਉਹ ਕੋਈ ਬੰਦਾ ਜਿੱਦਾਂ ਬੜਾ ਕੋਈ ਦੁਸ਼ਟ, ਜਿਹਨੇ ਕੋਈ ਬੜਾ ਘਾਣ ਕੀਤਾ ਹੋਏ, ਕੋਈ ਪੂਲੇ ਨਿਹੰਗ ਵਰਗਾ, ਕੋਈ ਬੇਅੰਤੇ ਵਰਗਾ, ਕੋਈ ਜਨਰਲ ਡਾਇਰ ਵਰਗਾ, ਹਨਾ, ਜਿਨ੍ਹਾਂ ਇਨਸਾਨੀਅਤ ਦਾ ਘਾਣ ਕੀਤਾ ਹੋਏ, ਉਹਨਾਂ ਨੂੰ ਜਦੋਂ ਕੋਈ ਸੂਰਮਾ ਮਾਰਦਾ ਸੀ ਤੇ ਲੋਕ ਵੀ ਖੁਸ਼ ਹੁੰਦੇ ਸੀ ਵੀ ਕੋਈ ਰਾਖਸ਼ ਮਰਿਆ ਹੈ। ਪਰ ਹੁਣ ਤੇ ਕੋਈ ਗੱਲ ਹੀ ਨਹੀਂ ਸਮਝ ਆਉਂਦੀ, ਕੋਈ ਲਾਗਤਬਾਜ਼ੀਆਂ ਹੀ ਨਹੀਂ ਆ। ਮਾੜੀ ਮੋਟੀ ਨੋਕ ਝੋਕ ਹੋ ਗਈ ਤੇ ਬਸ ਬੰਦਾ ਗਿਆ। ਵਿੱਕੀ ਮਿੱਡੂ ਖੇੜਾ ਮਿੱਡੂ ਖੇੜਾ ਸ਼ਾਇਦ ਆਉਣ ਵਾਲੀ ਸਿਆਸਤ ਦਾ ਬੜਾ ਵੱਡਾ ਨਾਂ ਹੁੰਦਾ। ਦੂਜੇ ਪਾਸੇ ਸਿੱਧੂ ਮੂਸੇਵਾਲਾ, ਮੌਜੂਦਾ ਮਿਊਜ਼ਿਕ ਇੰਡਸਟਰੀ ਦਾ ਟੌਪ ਦਾ ਕਲਾਕਾਰ, ਸ਼ਾਇਦ ਆਉਣ ਵਾਲੇ ਸਮੇਂ 'ਚ ਉਹ ਵੀ ਕੋਈ ਵੱਡਾ ਲੀਡਰ ਬਣਦਾ ਜਾਂ ਕੋਈ ਹੋਰ ਆਪਣੇ ਲੈਵਲ ਦੇ, ਆਪਣੀ ਕਮਿਊਨਿਟੀ ਦੇ, ਆਪਣੇ ਵਤਨ ਵਾਸਤੇ, ਦੇਸ਼ ਵਾਸਤੇ ਕੋਈ ਵੱਡੇ ਕੰਮ ਕਰਦਾ। ਦੋਵਾਂ ਦਾ ਕਤਲ ਹੁੰਦਾ ਆ ਤੇ ਦੋਵਾਂ ਦੇ ਕਤਲ ਨੂੰ ਆਪਸ 'ਚ ਜੋੜਿਆ ਜਾਂਦਾ ਆ। ਹਾਲਾਂਕਿ ਇਹਨਾਂ ਦੀ ਆਪਸ ਦੇ ਵਿੱਚ ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ। ਦੋਵਾਂ ਬੰਦਿਆਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਕੋਈ, ਕੋਈ ਵੀ ਇਹਨਾਂ ਦੀ ਇਨਵੋਲਵਮੈਂਟ ਨਹੀਂ ਗੀ ਕਿਸੇ ਵੀ ਕੰਮ ਦੇ ਵਿੱਚ, ਜਾਂ ਕਿਸੇ ਦਾ ਕਤਲ ਕਰਤਾ, ਕਰਵਾਤਾ ਜਾਂ ਕੁਝ ਵੀ, ਪਰ ਫਿਰ ਵੀ ਮਾਰੇ ਜਾਂਦੇ ਆ। ਤੇ ਇੰਟਰਸਟਿੰਗ ਗੱਲ ਇਹ ਵੀ ਆ ਕਿ ਜਿਨ੍ਹਾਂ ਨੇ ਵਿੱਕੀ ਮਿੱਡੂ ਖੇੜੇ ਨੂੰ ਮਾਰਿਆ ਜਾਂ ਕਿਸੇ ਨੇ ਮਰਵਾਇਆ, ਉਹ ਬੰਦੇ ਅੱਜ ਵੀ ਜਿਉਂਦੇ ਆ, ਮਾਰਨ ਵਾਲੇ ਵੀ ਤੇ ਮਰਾਉਣ ਵਾਲੇ ਵੀ। ਤਾਂ ਦੂਜੇ ਪਾਸੇ ਸਿੱਧੂ ਨੂੰ ਮਾਰਨ ਵਾਲੇ ਵੀ, ਮਰਾਉਣ ਵਾਲੇ ਵੀ, ਉਹ ਵੀ ਸਭ ਜਿਉਂਦੇ ਆ। ਮਤਲਬ ਜਿਨ੍ਹਾਂ ਨੇ ਕੀਤਾ ਕਰਾਇਆ ਉਹਨਾਂ ਦਾ ਕਿਸੇ ਦਾ ਨੁਕਸਾਨ ਨਹੀਂ ਤੇ ਇਹ ਦੋਵੇਂ ਘਰ ਪੱਟੇ ਗਏ। ਦੋਵੇਂ ਹੀਰਿਆਂ ਵਰਗੇ ਨੌਜਵਾਨ, ਪੰਜਾਬ ਦੀ ਸ਼ਾਨ ਕਹਿ ਸਕਦੇ ਆ ਵੀ ਇੰਨੇ ਵਧੀਆ ਮੁੰਡੇ ਜਿਨ੍ਹਾਂ ਦੇ ਪਰਿਵਾਰ ਤਬਾਹ ਕਰ ਦਿੱਤੇ ਗਏ। ਹੋਰ ਵੀ ਇਦਾਂ ਦੇ ਅਨੇਕਾਂ ਅਨੇਕਾਂ ਹੀ ਮੁੰਡੇ ਆ, ਮਤਲਬ ਮੈਂ ਨਾਂ ਲੈਣ ਲੱਗਾ ਤੇ ਸ਼ਾਇਦ ਤੇ ਗਿਣੇ ਨਾ ਜਾਣ ਪੋਟਿਆਂ ਦੇ, ਜਿਨ੍ਹਾਂ ਦਾ ਸਿੱਧੂ ਵਾਲਾ, ਵਿੱਕੀ ਵਾਲਾ ਹਾਲ ਹੋਇਆ ਹੈ।
ਤੇ ਪਿੱਛੋਂ ਪਰਿਵਾਰ, ਪਰਿਵਾਰਾਂ ਦੇ ਕੀ ਹਾਲ ਨੇ। ਹੁਣ ਸਿੱਧੂ ਦਾ ਪਰਿਵਾਰ ਆ ਜਾਂ ਵਿੱਕੀ ਦਾ, ਮੈਨੂੰ ਲੱਗਦਾ ਕਿ ਆਪਣੀਆਂ ਲਾਸ਼ਾਂ ਆਪਣੇ ਮੋਢਿਆਂ ਤੇ ਚੁੱਕੀ ਫਿਰਦੇ ਆ ਵਿਚਾਰੇ। ਬੋਲਣ ਵਾਲਿਆਂ ਦਾ ਕੀ ਆ, ਕੁਝ ਵੀ ਵੇਖ ਲਓ, ਅਜੇ ਵੀ ਉਹ ਦੁਨੀਆ ਤੇ ਨਹੀਂ ਆ, ਪਰ ਕਮੈਂਟਾਂ 'ਚ ਕਿੱਦਾਂ ਲੋਕ ਪਤਾ ਨਹੀਂ ਕਾਹਦੇ ਜਿਗਰੇ ਨੇ ਲੋਕਾਂ ਦੇ, ਕਿਹੜੇ ਲੋਹੇ ਦੇ ਜਿਗਰੇ ਨੇ, ਅਜੇ ਵੀ ਗਲ ਮੰਦਾ ਕੱਢ ਦਿੰਦੇ ਨੇ। ਕਿਸੇ ਘਰ ਦਾ ਕੋਈ ਕਿਸੇ ਨੇ ਪਾਲਿਆ ਕੁੱਤਾ ਵੀ ਹੋਵੇ ਨਾ, ਉਹ ਵੀ ਮਰ ਜੇ ਨਾ, ਤੇ ਮੇਰਾ ਖਿਆਲ ਵੀ ਘਰ ਦੇ ਵਿੱਚ ਦੋ ਚਾਰ ਦਿਨ ਸੋਗ ਉਦਾਂ ਹੀ ਨਹੀਂ ਪਿਆ ਰਹਿੰਦਾ। ਲੋਕ ਦੁਖੀ ਰਹਿੰਦੇ ਆ, ਤੇ ਜਿਨ੍ਹਾਂ ਦੇ ਇਦਾਂ ਦੇ ਜਵਾਕ ਮਾਰ ਦਿੱਤੇ ਗਏ ਹੁਣ ਬਿਨਾਂ ਕਿਸੇ ਗੱਲ ਤੋਂ, ਰੀਜ਼ਨ ਤੋਂ। ਬਾਕੀ ਗੱਲ ਇਹ ਆ ਵੀ ਸਮਝ ਤੋਂ ਬਾਹਰ ਹੋ ਚੁੱਕਿਆ ਕੰਮ ਵੀ ਜੰਗ ਕਾਹਦੀ ਲੱਗੀ ਪਈ ਆ ਪੰਜਾਬ ਦੇ ਅੰਦਰ। ਕੱਲੀ ਪੰਜਾਬ ਦੀ ਗੱਲ ਕਰ ਰਹੇ ਆ ਵੀ ਕਾਹਦੀ ਜੰਗ ਐਸੀ ਲੱਗੀ ਹੋਈ ਆ ਵੀ ਜਿਹੜੇ ਆਏ ਦਿਨ ਆਏ ਦਿਨ ਕੋਈ ਇਨਕਾਊਂਟਰ, ਇਹ ਗੈਂਗਵਾਰ, ਸਮਝੋਂ ਬਾਹਰ ਨੇ ਗੱਲਾਂ। ਪੰਜਾਬ ਦਾ ਰੱਬ ਹੀ ਰਾਖਾ। ਸਵੇਰੇ ਉੱਠਦੇ ਹੋ ਨਾ, ਕਹਿੰਦੇ ਆ ਵੀ ਜਦੋਂ ਸਾਰੀ ਸੰਗਤ ਇੱਕ ਵਾਰੀ ਅਰਦਾਸ ਕਰਦੀ ਆ, ਸੁਣੀ ਜਾਂਦੀ ਆ। ਸਵੇਰੇ ਉੱਠ ਕੇ ਪੰਜਾਬ ਦਾ ਚਲੋ ਭਲਾ ਤੇ ਮੰਗਦੇ ਆ ਲੋਕ ਸਰਬੱਤ ਦਾ, ਪਰ ਸਪੈਸ਼ਲੀ ਤੌਰ ਤੇ ਅਰਦਾਸ ਕਰਿਆ ਕਰੋ ਵੀ ਭਾਈ ਕਿਸੇ ਨੂੰ ਤੱਤੀ ਵਾ ਨਾ ਲੱਗੇ, ਲੋਕ ਹੱਸਦੇ ਵਸਦੇ ਰਹਿਣ, ਤਾਂ ਲੋਕਾਂ ਦੇ ਹੱਕ ਖਾਣ ਵਾਲਿਆਂ ਦਾ ਨਾ ਪਰ ਕੁਛ ਰਵੇ। ਇਹ ਲੀਡਰਾਂ ਨੇ ਆਪਣੇ ਘਰ ਭਰ ਲਏ ਨੇ, ਪਰ ਇਹਨਾਂ ਨੂੰ ਨੌਜਵਾਨਾਂ ਦਾ, ਜਵਾਨੀ ਦਾ, ਪੰਜਾਬ ਦੇ ਫਿਊਚਰ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ। ਇਹਨਾਂ ਨੂੰ ਪਤਾ ਹੈ ਕਿ ਸਾਡੇ ਕੋਲ ਇੰਨੀ ਕੁ ਮਾਇਆ ਆ, ਝੋਲਾ ਚੱਕਾਂਗੇ, ਕਿਤੇ ਵੀ ਜਾ ਕੇ ਕਿਸੇ ਵੀ ਦੇਸ਼ 'ਚ ਵਸ ਜਾਂਗੇ। ਸੋ ਬਈ।